ਫਾਡਾਂ ਮਾਰ ਕੇ ਕਹਿ ਰਹੇ ਹੋ ਕਿ ਉਹ ਮੇਰੇ ਨਾਲ ਰਾਜੀਨਾਮਾ ਕਰ ਗਿਆ ਸੀ, ਕਰ ਜਾਣ ਤੇ ਕਿ ਕਿੱਥੇ ਤੇਰੇ ਨਾਲ ਰਾਜੀਨਾਮਾ ਕੀਤਾ। ਇਸ ਕੈਟਾਗਰੀ ਦੇ ਲੋਕ, ਇਸ ਕੈਟਾਗਰੀ ਦੇ ਲੋਕ ਦੂਜਾ ਵਿਆਹ ਕਰਾਉਂਦੇ ਹੁੰਦੇ ਨੇ। ਸਾਨੂੰ ਤਾਂ ਉਦੋਂ ਭੈੜੇ ਭੈੜੇ ਸ਼ਬਦ ਆਉਂਦੇ ਨੇ, ਤੇਰਾ ਦੋ ਮਿੰਟਾਂ 'ਚ ਜਲੂਸ ਕੱਢ ਦਾਂਗੇ, ਸਾਨੂੰ ਸਾਰੇ ਸ਼ਬਦ ਆਉਂਦੇ ਨੇ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸੂਲੀਸਰ ਸਾਹਿਬ ਗੁਰੂ ਘਰ ਦੇ ਵਿੱਚ ਇਕੱਠੇ ਹੋਏ ਆ। ਬਹੁਜਨ ਸਮਾਜ ਪਾਰਟੀ ਦੀ ਲੀਡਰਸ਼ਿਪ ਇਸ ਮੌਕੇ ਮੌਜੂਦ ਆ ਜ਼ਿਲ੍ਹਾ ਮਾਨਸਾ ਦੀ, ਤੇ ਅਸੀਂ ਕਾਫੀ ਗੰਭੀਰਤਾ ਨਾਲ ਵਿਚਾਰਾਂ ਕੀਤੀਆਂ ਕਿ ਪਿਛਲੀ ਦਿਨੀ ਇੱਕ ਜ਼ਿਲ੍ਹੇ ਤੇ ਜ਼ਿਲ੍ਹੇ ਦਾ ਇੱਕ ਮਸਲਾ ਚੱਲ ਰਿਹਾ, ਅ ਕੋਈ ਮੱਖਣ ਭਾਈ ਕੇ ਆ ਦਲਜੀਤ ਸਿੰਘ, ਜੋ ਸ਼ਡਿਊਲ ਕਾਸਟ ਸਮਾਜ ਦੇ ਵਿੱਚੋਂ ਆ, ਐਸਐਚਓ ਵੀ ਰਹੇ ਨੇ, ਉਹਨਾਂ ਦੇ ਖਿਲਾਫ ਸ਼ਬਦਾਵਲੀ ਜਿਹੜੀ ਉਹਨਾਂ ਦੀ ਹੈਗੀ ਆ ਬੜੀ ਘਟੀਆ ਦਰਜੇ ਦੀ, ਜਿੰਨੇ ਵੀ ਨਿੰਦਿਆ ਕਰੀ ਜਾਵੇ ਉਨੀ ਘੱਟ ਆ। ਜੇ ਦਲਜੀਤ ਸਿੰਘ ਦੇ ਖਿਲਾਫ ਮੱਖਣ ਸਿੰਘ ਦੇ ਕੋਲੇ ਸਬੂਤ ਨੇ, ਉਹ ਪੇਸ਼ ਕਰੇ, ਇੱਕ ਪਰਚਾ ਨਹੀਂ ਦੋ ਕਰਾਵੇ। ਇਹ ਯਾਰ ਕਿੱਥੋਂ ਦਾ ਜਰੀਆ, ਕਿੱਥੋਂ ਦਾ ਇਹ ਨਜ਼ਰੀਆ ਕਿ ਇੱਕ ਤੁਸੀਂ ਇੱਕ ਸ਼ਡਿਊਲ ਕਾਸਟ ਸਮਾਜ 'ਚ ਪੈਦਾ ਹੋਏ ਬੱਚਾ ਜਿਹੜਾ ਪੜ੍ਹਿਆ, ਦਿਨ ਰਾਤ ਮਿਹਨਤ ਕਰਕੇ ਇੱਥੋਂ ਤੱਕ ਪਹੁੰਚਿਆ, ਉਹਨਾਂ ਲਈ ਤੁਸੀਂ ਇਹੋ ਜਿਹੇ ਸ਼ਬਦ ਵਰਤੋ। ਇੰਨਾ ਮਤਲਬ ਕਿ ਘਟੀਆ ਦਰਜੇ ਦੀ ਤੁਹਾਡੀ ਸ਼ਬਦਾਵਲੀ ਆ ਜਿਹਨੂੰ ਸੁਣ ਕੇ ਹੈਰਾਨ ਆਉਂਦੀ ਆ ਤੇ ਆਪਣਾ ਸਿਰ ਝੁਕ ਜਾਂਦਾ। ਤੁਸੀਂ ਉਹਨਾਂ ਨੂੰ ਮੱਖਣ ਜੀ ਕਤੀੜ ਤੱਕ ਵਰਤ ਰਹੇ ਹੋ। ਇਹ ਕੋਈ ਸ਼ਬਦ ਨੇ ਕਿ ਇੱਕ ਰਿਸਪੈਕਟਡ ਬੰਦੇ ਲਈ ਤੁਸੀਂ ਕਿਸ ਤਰ੍ਹਾਂ ਦੇ ਸ਼ਬਦ, ਜਿਹੜਾ ਰਿਸਪੈਕਟਡ ਅਹੁਦੇ ਤੇ ਰਿਹਾ, ਐਸਐਚਓ ਆ ਹੈ ਸੀ ਜਾਂ ਹੁਣ ਹੈ, ਪਰ ਮੈਂ ਕਹਿਣਾ ਵੀ ਇਹ ਸ਼ਬਦਾਵਲੀ ਤੁਹਾਡੀ ਜਿੰਨੀ ਨਿੰਦਿਆ ਕਰੀ ਜਾਵੇ ਉਨੀ ਘੱਟ ਆ। ਤੁਸੀਂ ਕਹਿ ਰਹੇ ਹੋ ਵੀਡੀਓ ਦੇ ਵਿੱਚ ਕਿ ਇਸ ਕੈਟਾਗਰੀ ਦੇ ਲੋਕ, ਇਸ ਕੈਟਾਗਰੀ ਦੇ ਲੋਕ ਦੂਜਾ ਵਿਆਹ ਕਰਾਉਂਦੇ ਹੁੰਦੇ ਨੇ, ਤੇ ਪੰਜਾਬ ਦੇ ਸੀਐਮ ਨੇ ਵੀ ਦੂਜਾ ਵਿਆਹ ਕਰਾਇਆ, ਬੜੀਆਂ ਬੜੀਆਂ ਹਸਤੀਆਂ ਨੇ ਦੂਜੀ ਮੈਰਿਜ ਕਰਵਾਈ ਹੈ। ਕਿਉਂ ਤੁਹਾਡੇ ਵਾਰੀ ਮਤਲਬ ਕਿ ਉਹ ਚੀਜ਼ਾਂ ਮੁੱਕ ਜਾਂਦੀਆਂ? ਇਹ ਸਿਰਫ ਇੱਕ ਸ਼ਡਿਊਲ ਕਾਸਟ ਕਰਕੇ ਤੁਸੀਂ ਇਹਨਾਂ ਨੂੰ ਉਸ ਨੂੰ ਜਲੀਲ ਕਰਨ ਦਾ ਯਤਨ ਕਰ ਰਹੇ ਹੋ। ਤੁਸੀਂ ਕਤੀੜ ਸ਼ਬਦ, ਇੱਥੋਂ ਤੱਕ ਕਿ ਮੈਂ ਮੈਨੂੰ ਦੱਸਦੇ ਨੂੰ ਸ਼ਰਮ ਆ ਰਹੀ ਆ, ਇੰਨੇ ਘਟੀਆ ਸ਼ਬਦ ਬੋਲ ਰਹੇ ਹੋ ਜਿਹਦੇ ਨਾਲ ਸਿਰ ਝੁਕ ਜਾਂਦਾ। ਦੁੱਧ ਦੇ ਧੋਤੇ ਤੁਸੀਂ ਵੀ ਨਹੀਂ ਹੋਣੇ। ਤੁਸੀਂ ਕਦੇ ਕਿਸੇ ਅਫਸਰ ਦੇ ਖਿਲਾਫ ਵੀਡੀਓ ਪਾਈ, ਫਿਰ ਉਹ ਵੀਡੀਓ ਤੁਸੀਂ ਡਿਲੀਟ ਕੀਤੀ, ਤੇ ਹੁਣ ਤੁਸੀਂ ਬੜੀਆਂ ਬੜੀਆਂ ਫਾਡਾਂ ਮਾਰ ਕੇ ਕਹਿ ਰਹੇ ਹੋ ਕਿ ਉਹ ਮੇਰੇ ਨਾਲ ਰਾਜੀਨਾਮਾ ਕਰ ਗਿਆ ਸੀ। ਕਰ ਜਾਣ ਤੇ ਕਿ ਕਿੱਥੇ ਤੇਰੇ ਨਾਲ ਰਾਜੀਨਾਮਾ ਕੀਤਾ? ਬੰਦੇ ਦਾ ਪੁੱਤ ਬਣ ਜਾ, ਨਹੀਂ ਬਣਾਉਣਾ ਆਉਂਦਾ। ਇਹ ਤੈਨੂੰ ਇੱਕ ਗੱਲ ਅਸੀਂ ਸਪਸ਼ਟ ਕਹਿਣੇ ਆ, ਜਿਨ੍ਹਾਂ ਨੂੰ ਕਹਿਣਾ ਤੁਸੀਂ, ਇਸ ਕੈਟਾਗਰੀ ਦੇ ਲੋਕ, ਇਸ ਕੈਟਾਗਰੀ ਦੇ ਲੋਕ ਗੁਰੂ ਸਾਹਿਬਾਨਾਂ ਦਾ ਦਿੱਲੀ ਤੋਂ ਸ਼ੀਸ਼ ਲੈ ਕੇ ਆਏ ਹੋਏ ਨੇ। ਇਸ ਕੈਟਾਗਰੀ ਦੇ ਲੋਕਾਂ ਨੇ ਗੁਰੂ ਸਾਹਿਬਾਨ ਨਾਲ ਧੌਣਾਂ ਲਹਾਈਆਂ ਹੋਈਆਂ, ਬੈਠ ਕੇ ਚੌੜਾ ਹੋ ਕੇ ਮਰੀ ਜਾਣਾ। ਜਿਹੇ ਜੀ ਤੇਰੇ ਜਿਹੇ ਜਿੰਨੀ ਤੇਰੀ ਮਾਨਸਿਕਤਾ, ਉਹ ਤੇਰੀ ਵੀਡੀਓ ਦੱਸ ਰਹੀ ਹੈ। ਤੇ ਬਹੁਜਨ ਸਮਾਜ ਪਾਰਟੀ ਇਹ ਕਦੇ ਨਹੀਂ ਸਹਿਣ ਕਰੇਗੀ ਕਿ ਪੰਜਾਬ ਦੇ ਵਿੱਚ ਜਿੰਨੇ ਵੀ ਸ਼ਡਿਊਲ ਕਾਸਟ ਜਾਂ ਕੋਈ ਗਰੀਬ ਪਰਿਵਾਰਾਂ ਦੇ ਮੁੰਡੇ, ਚਾਹੇ ਐਸਸੀਬੀਸੀ ਭਾਈਚਾਰੇ ਚੋਂ ਨੇ, ਚਾਹੇ ਜਾਂ ਕੋਈ ਜਨਰਲ ਦਾ, ਅਸੀਂ ਉਹਦੀ ਇਹ ਤਾਂ ਕਹਿ ਸਕਦੇ ਹਾਂ ਜਾਂ ਤੇਰੇ ਕੋਲੇ ਸਬੂਤ ਆ, ਡਟ ਕੇ ਕਾਰਵਾਈ ਕਰਾ, ਕੋਈ ਸਾਡੀ ਦਲਜੀਤ ਨਾਲ ਰਿਸ਼ਤੇਦਾਰੀ ਨਹੀਂ। ਪਰ ਜਿਹੜੇ ਤੇਰੇ ਸ਼ਬਦ ਨੇ, ਜੇ ਤੂੰ ਇਹ ਸ਼ਬਦਾਂ ਦੇ ਖਿਲਾਫ, ਇਹ ਜਿਹੜੇ ਸ਼ਬਦ ਉਹਦੇ ਖਿਲਾਫ ਬੋਲੇ ਨੇ, ਇਹਨਾਂ ਦੀ ਮਾਫੀ ਨਾ ਮੰਗੀ ਤਾਂ ਅਸੀਂ ਇੱਕ ਵੱਡਾ ਇਕੱਠ ਤੇਰੇ ਦਰਵਾਜ਼ੇ ਦੇ ਅੱਗੇ ਵੀ ਕਰਾਂਗੇ, ਤੇਰਾ ਜਲੂਸ ਕੱਢਾਂਗੇ। ਤੈਨੂੰ ਸ਼ਰਮ ਆਉਣੀ ਚਾਹੀਦੀ ਆ ਮਾੜੀ ਮੋਟੀ। ਫਿਰ ਚੱਕ ਕੇ ਦਿਖਾ ਰਿਹਾ, ਮੈਂ ਆਹ ਐਸਸੀ ਦੀ ਮਦਦ ਕੀਤੀ, ਮੈਂ ਆਹ ਐਸਸੀ ਦੀ ਮਦਦ ਕੀਤੀ। ਤੈਨੂੰ ਸ਼ਰਮ ਆਉਣੀ ਚਾਹੀਦੀ ਆ। ਗੁਰੂਆਂ ਨੇ ਤਾਂ ਇੱਕ ਸਾਜੇ ਸੀ, ਗੁਰੂਆਂ ਨੇ ਤਾਂ ਸਭ ਨੂੰ ਇੱਕ ਕਰਿਆ ਸੀ ਤੇ ਤੂੰ ਬੋਲ ਰਿਹਾ ਇਹ ਇਹ ਇਹੇ ਜਿਹੇ ਲੋਕ, ਇਹ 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 ਚਗਲ ਲੋਕ, ਇਹ ਫਲਾਨਾ, ਮੈਂ ਇਹਨੂੰ ਦਿਹਾੜੀਆਂ ਤੇ ਲਾਊਂ, ਮੈਂ ਇਹਨੂੰ ਭੇਡਾਂ ਦਬਾਊਂ। ਉਹ ਕੌਣ ਹੁੰਨਾ ਤੂੰ ਭੇਡਾਂ ਦਬਾਉਣ ਵਾਲਾ? ਗੁਰੂ ਸਾਹਿਬ ਨੇ ਕਿਰਤ ਦਾ ਸੰਦੇਸ਼ ਦਿੱਤਾ, ਕਿਰਤ ਕਰਦਿਆਂ ਨੂੰ ਕਿਹੜਾ ਸਾਨੂੰ ਸ਼ਰਮ ਆਉਂਦੀ ਆ? ਪਹਿਲਾਂ ਕੀਤੀ ਆ, ਸਾਡੇ ਬਜ਼ੁਰਗ ਹੁਣ ਕਰਦੇ ਰਹੇ ਨੇ ਤੇ ਸਾਡੇ ਕੋਲੇ ਤਾਂ ਆਈ ਕਿਰਤ ਆ ਸਾਡੇ ਵੰਡ ਦੇ ਵਿੱਚ। ਤੈਨੂੰ ਇਸਤੇਮਾਲ ਕਰਦੇ ਨੇ, ਕਿਤੇ ਉਹਨਾਂ ਦਾ ਇਸਤੇਮਾਲ ਹੁੰਦਾ ਹੁੰਦਾ ਆਪਦਾ ਭੱਤਾ ਨਾ ਬਣਾ ਲਈਂ ਮੇਰਾ ਵੀਰਾ। ਇਹੋ ਜਿਹੇ ਸ਼ਬਦ ਨਹੀਂ ਵਰਤੀਦੇ ਹੁੰਦੇ। ਉਹ ਜਿੰਨੇ ਸ਼ਬਦ ਤੈਨੂੰ ਤੂੰ ਦਲਜੀਤ ਨੂੰ ਬੋਲਿਆ, ਸ਼ਡਿਊਲ ਕਾਸਟ ਸਮਾਜ ਨੂੰ ਬੋਲਿਆ, ਸਾਨੂੰ ਤਾਂ ਉਦੋਂ ਭੈੜੇ ਭੈੜੇ ਸ਼ਬਦ ਆਉਂਦੇ ਨੇ। ਤੇਰਾ ਦੋ ਮਿੰਟਾਂ 'ਚ ਜਲੂਸ ਕੱਢ ਦਾਂਗੇ, ਸਾਨੂੰ ਸਾਰੇ ਸ਼ਬਦ ਆਉਂਦੇ ਨੇ, ਤੇਰੇ ਨਾਲੋਂ ਭੈੜੀ ਭਾਸ਼ਾ ਆਉਂਦੀ ਹੈ, ਪਰ ਫਿਰ ਤੇਰੇ ਤੇ ਸਾਡੇ 'ਚ ਕੀ ਫਰਕ ਰਹਿ ਜਾਊਗਾ? ਅਸੀਂ ਫੇਰ ਵੀ ਤੈਨੂੰ ਕਹਿਣੇ ਆ ਕਿ ਤੂੰ ਸਮੁੱਚੇ ਸ਼ਡਿਊਲ ਕਾਸਟ ਸਮਾਜ ਤੋਂ ਮਾਫੀ ਮੰਗ ਤੇ ਜਿਹੜੀ ਵੀ ਦਲਜੀਤ ਦੇ ਮਰ ਜਿਹੜੇ ਤੇਰੇ ਕੋਲੇ ਸਬੂਤ ਨੇ, ਜੋ ਮਰਜ਼ੀ ਚਾਹੇ ਸਾਡੇ ਬਿਨਾਂ ਯਾਰ ਤੂੰ ਜੋ ਮਰਜ਼ੀ ਸਜ਼ਾ ਲਵਾ ਦੇ, ਚਾਹੇ ਉਮਰ ਕੈਦ ਕਰਾ ਦੇ, ਸਾਨੂੰ ਕੋਈ ਫਰਕ ਨਹੀਂ। ਪਰ ਜੇ ਤੂੰ ਕਹੇਗਾ ਇਹੋ ਜਿਹੀ ਕੈਟਾਗਰੀ ਦੇ ਲੋਕ, ਇਹ ਚਗਲ ਲੋਕ, ਮੈਂ ਇਹਨੂੰ ਭੇਡਾਂ ਲੈ ਕੇ ਦੇਊਂ, ਮੈਂ ਇਹਨੂੰ, ਜੇ ਤੂੰ ਨਿੱਜੀ ਇਹੋ ਜਿਹੇ ਸ਼ਬਦ ਵਰਤੇਗਾ ਤਾਂ ਤੇਰਾ ਜਲੂਸ ਬਹੁਜਨ ਸਮਾਜ ਪਾਰਟੀ ਵੱਡੇ ਪੱਧਰ ਤੇ ਕੱਢੇਗੀ। ਤੇ ਅਸੀਂ ਫਿਰ ਤੈਨੂੰ ਕਹਿਣੇ ਆ ਕਿ ਛੇ ਤਰੀਕ ਨੂੰ ਅਸੀਂ ਮਾਨਯੋਗ ਐਸਐਸਪੀ ਸਾਹਿਬ ਨੂੰ ਮਿਲਾਂਗੇ। ਪਤਾ ਨਹੀਂ ਪੁਲਿਸ ਵੀ ਕਿਉਂ ਇਹੋ ਜਿਹੇ ਬੰਦਿਆਂ ਤੋਂ ਦਬ ਰਹੀ ਹੈ। ਇਹ ਪੁਲਿਸ ਨੂੰ ਯਾਰ ਜਦੋਂ ਕਿਸੇ ਬੰਦੇ ਤੇ ਜੁਰਮ ਹੁੰਦਾ, ਜਦੋਂ ਪੁਲਿਸ ਨੂੰ ਕੋਈ ਸਾਨੂੰ ਲੋੜ ਪੈਂਦੀ ਆ, ਸਭ ਤੋਂ ਪਹਿਲਾਂ ਅਸੀਂ ਪੁਲਿਸ ਕੋਲੇ ਭੇਜਦੇ ਆ। ਅੱਜ ਸ਼ਰੇਆਮ ਇੱਕ ਬੰਦਾ ਉੱਠ ਕੇ ਪੁਲਿਸ ਨੂੰ ਇੰਨਾ ਜਲੀਲ ਕਰ ਰਿਹਾ, ਜਿਹੜੇ ਸ਼ਬਦ ਨਹੀਂ ਸੁਣਿਆ। ਫਿਰ ਕਹਿ ਰਿਹਾ ਜਨਮ ਦਿਹਾੜੇ। ਕਿਉਂ ਭਾਈ? ਜਾਂ ਆਪਦੇ ਭਤੀਜਿਆਂ ਦੀਆਂ ਜਾਂ ਆਪਦੀਆਂ ਭਤੀਜੀਆਂ ਦੀਆਂ ਖੁਸ਼ੀਆਂ ਨਹੀਂ, ਹਰੇਕ ਬੱਚਾ ਕਰਦਾ ਯਾਰ, ਹਰੇਕ ਬੰਦਾ ਕਰਦਾ, ਹਰੇਕ ਬੰਦਾ ਆਪਦੇ ਬੱਚੇ ਦੀ ਖੁਸ਼ੀ ਨੂੰ ਪੂਰਾ ਕਰਨ ਦਾ ਜਿੰਨਾ ਕੁ ਉਹਦੇ ਹੱਥ ਬਸ ਹੋਵੇ ਯਤਨ ਕਰਦਾ। ਜੇ ਕਿਸੇ ਨੇ ਕੋਈ ਪ੍ਰੋਗਰਾਮ ਕਰਾ ਲਿਆ, ਤੇਰੇ ਢਿੱਡ ਪੀੜ ਹੋ ਗਈ, ਤੈਨੂੰ ਦਿੱਕਤ ਹੋ ਗਈ। ਇਸ ਕਰਕੇ ਅਸੀਂ ਇਹ ਜਿੰਨੇ ਵੀ ਤੂੰ ਸ਼ਬਦ ਬੋਲੇ ਨੇ, ਇਹਨਾਂ ਦੀ ਤੁਰੰਤ ਮਾਫੀ ਮੰਗ ਲਾ। ਨਾ ਮੰਗੇਗਾ ਤਾਂ ਅਸੀਂ ਇੱਕ ਵੱਡਾ ਐਕਸ਼ਨ ਤੇਰੇ ਖਿਲਾਫ ਮਾਨਸਾ ਜ਼ਿਲ੍ਹੇ ਦੇ ਵਿੱਚ ਉਲੀਕਾਂਗੇ ਤੇ ਤੇਰਾ ਜਲੂਸ ਕੱਢਾਂਗੇ। ਤੈਨੂੰ ਮਾਫੀ ਮੰਗਣੀ ਬਣਦੀ ਹੈ, ਮਾਫੀ ਮੰਗ ਕਿ ਤੂੰ ਸਮਾਜ ਪ੍ਰਤੀ ਜਿਹੜੇ ਇਹੋ ਜਿਹੇ ਸ਼ਬਦ ਵਰਤੇ ਨੇ ਉਹ ਬਹੁਤ ਨਿੰਦਣਯੋਗ ਨੇ ਤੇ ਸਮਾਜ ਦੇ ਦਿਲਾਂ ਨੂੰ ਵੱਡੀ ਠੇਸ ਲੱਗੀ ਹੈ ਇਹੋ ਜਿਹੇ ਸ਼ਬਦਾਂ ਨਾਲ। ਤੇ ਅਸੀਂ ਛੇ ਤਰੀਕ ਨੂੰ ਸਮੁੱਚੀ ਲੀਡਰਸ਼ਿਪ ਅਸੀਂ ਮਾਣਯੋਗ ਐਸਐਸਪੀ ਸਾਹਿਬ ਨੂੰ ਤੇਰੇ ਖਿਲਾਫ ਕਾਰਵਾਈ ਕਰਾਉਣ ਵਾਸਤੇ ਮਿਲਾਂਗੇ। ਉਸ ਤੋਂ ਬਾਅਦ ਜੇ ਤੂੰ ਮਾਫੀ ਨਾ ਮੰਗੀ ਤਾਂ ਇੱਕ ਵੱਡਾ ਐਕਸ਼ਨ ਮਾਨਸਾ ਜ਼ਿਲ੍ਹੇ ਦੇ ਵਿੱਚ ਅਸੀਂ ਤੇਰੇ ਖਿਲਾਫ ਉਲੀਕਾਂਗੇ। ਧੰਨਵਾਦ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।